ਪਰਲੇ ਧੱਕਾ ਸਹੀ ਕਰੀ ਜਾਂਦੇ, ਪਰਲੇ ਧੱਕਾ ਸਹੀ ਕਰੀ ਜਾਂਦੇ ਆ, ਪਰਲੇ ਜਿਹੜੇ 10 ਜਣੇ ਲਾ ਰਹੇ ਆ, ਉਹੀ ਧੱਕਾ ਸਹੀ ਕਰੀ ਜਾਂਦੇ ਆ।
ਵਿਚਾਰਲੇ ਵਿੱਚ ਪੰਜ ਸੱਤ ਗੱਡੀਆਂ ਖੜਦੀਆਂ ਹੈਗੀਆਂ, ਉੱਥੇ 400 ਰੁਪਏ ਪਰਚੀ ਲੱਗਦੀ ਹੈ ਜੀ। ਪਰਲੇ ਪਾਸੇ ਵੀ ਅਸੀਂ ਉਹ ਵੀ ਛੱਡਤਾ। ਹੁਣ ਮੈਂ ਸਾਈਡ ਤੇ ਖੜਿਆ ਜੀ, ਉੱਥੇ ਆ ਕੇ ਵੀ ਸਰ ਤੰਗ ਕਰ ਰਹੇ ਹੈਗੇ ਸਵੇਰ ਸਵੇਰ ਆ ਕੇ। ਹੁਣ ਦੱਸੋ ਕਿੱਥੇ ਜਾਈਏ? ਹੁਣ ਵਿਚਾਲੇ ਅਸੀਂ ਟ੍ਰੈਫਿਕ ਜਾਮ ਕਰਾਂਗੇ, ਅੱਗ ਹੀ ਲਾਵਾਂਗੇ ਗੱਡੀ ਨੂੰ ਜੀ।
ਉਹ ਕਹਿੰਦੇ ਵੀ ਅਸੀਂ ਇੱਥੇ ਸਵਾਰੀ ਨਹੀਂ ਚੱਕਣ ਦੇਣੀ। ਉਹ ਚੌਂਕ 'ਚ ਸਵਾਰੀ ਨਹੀਂ ਚੱਕਣ ਦਿੰਦੇ ਸਾਨੂੰ। ਉਹ ਕਹਿੰਦੇ ਸਾਰਾ ਕੁਝ ਸਾਡਾ ਹੀ, ਅਸੀਂ ਖਰੀਦਿਆ ਵਿਆ।
ਕੀ ਕੀ ਖਰੀਦਿਆ ਹੋਇਆ ਉਹਨਾਂ ਨੇ?
ਕੀ ਪਤਾ ਉਹ ਰਸਤਾ ਖਰੀਦਿਆ ਕਿ ਅੱਡਾ ਖਰੀਦਿਆ, ਉਹ ਕਹਿੰਦੇ।
ਠੀਕ ਆ, ਫਿਰ ਤੜਕੇ ਦੀ ਬੋਣੀ ਨਹੀਂ ਕੀਤੀ, ਦੱਸੋ ਫਿਰ ਕਿਹੜੇ ਪਾਸੇ ਜਾਵਾਂਗੇ? ਪਹਿਲਾਂ ਤਾਂ ਮੀਂਹ ਨੇ ਖਰਾਬ ਕਰਕੇ ਸਾਨੂੰ ਕਿੱਡਾ ਬੁਰਾ ਹਾਲ ਹੋ ਗਿਆ, 4 ਦਿਨ ਹੋ ਗਏ ਮੀਂਹ ਪਏ ਨੂੰ ਜੀ। ਸਾਡੇ ਬੱਚੇ ਘਰੇ ਭੁੱਖੇ ਮਰ ਰਹੇ ਜੀ, ਦੱਸੋ ਕੀ ਕਰੀਏ?
ਖੜਦੇ ਆ। ਦੋ ਵਾਰੀ ਚਾਬੀ ਤਾਂ ਉਹਨਾਂ ਨੇ ਮੇਰੀ ਕੱਢ ਲਈ ਸੀਗੀ ਤੇ ਮੈਂ ਤਾਂ ਫਿਰ ਉਹ ਥਾਣੇ ਜਾਂਦਾ ਸੀ ਤੇ ਮੁੜ ਕੇ ਉਹ ਜਿਹੜੀਆਂ ਸਵਾਰੀਆਂ ਕਹਿੰਦੇ ਬਾਈ ਤੂੰ ਆ ਜਾ ਕੋਈ ਨਹੀਂ, ਫਿਰ ਮੈਂ ਮੁੜ ਕੇ ਆਇਆ।
ਜੀ, ਸਵਾਰੀ ਇੱਕ ਆਉਂਦੀ ਹੈ, ਘੰਟੇ 'ਚ ਇੱਕ ਸਵਾਰੀ ਆਉਂਦੀ ਹੈ। 10 ਗੱਡੀਆਂ ਖੜੀਆਂ ਤਾਂ ਸ਼ਾਮ ਨੂੰ ਵਾਰੀ ਆਊਗੀ 10ਵੇਂ ਦੀ। ਉਹ 30 30 ਰੁਪਏ 'ਚ ਉਹ ਕੀ ਕਰੂਗਾ? ਘਰ ਦਾ ਪਾਲਣ ਪੋਸ਼ਣ ਕਰ ਲੂਗਾ ਜੀ?
ਸਾਈਡ ਤੇ ਖੜੇ ਆਂਗੇ, ਟ੍ਰੈਫਿਕ ਵਾਲਾ ਕਹਿੰਦਾ ਅੱਡੇ 'ਚ ਲੈ ਕੇ ਜਾਓ ਬਾਈ। ਅੱਡੇ 'ਚ ਜਾਂਦੇ ਹੈਗੇ ਆ, ਮੈਂ ਸੁਬਾਹ ਗਿਆ ਅੱਡੇ ਦੇ ਵਿੱਚ, ਅੱਡੇ ਵਾਲਾ ਕਹਿੰਦਾ ਵੀ ਲਿਆ ਵੀ ਪਰਚੀ ਲੱਗੂਗੀ, ਨਹੀਂ ਤਾਂ ਗੱਡੀ ਬਾਹਰ ਕੱਢ, ਨਹੀਂ ਤਾਂ ਮੈਂ ਤੇਰੀ ਚਾਬੀ ਕੱਢ ਕੇ ਐਸਆਈ ਨੂੰ ਦੇ ਕੇ ਆਉਂਦਾ। ਕਹਿੰਦਾ ਲਿਆ ਵੀ ਡਰਾਈਵ ਲਾਇਸੈਂਸ। ਮੈਂ ਕਿਹਾ ਜੀ ਮੇਰੀ ਗੱਡੀ ਸਾਈਡ ਤੇ ਖੜੀ ਸਰ, ਗੱਡੀ ਮੇਰੀ ਸਾਈਡ ਤੇ ਖੜੀ ਹੈਗੀ ਹੈ, ਮੈਂ ਡਰਾਈਵ ਲਾਇਸੈਂਸ ਕਾਹਦਾ ਦੇਵਾਂ? ਜਾਂ ਕੋਈ ਚਲਾਨ ਕੱਟਦਾ ਹੈ ਜਾਂ ਚਲਾਨ ਬਣਦਾ ਹੈ, ਚਲਾਨ ਕੱਟੋ, ਮੈਂ ਸਾਈਡ ਤੇ ਖੜਿਆ ਜੀ, ਤੁਸੀਂ ਮੇਰਾ ਕਹਿੰਦਾ ਡਰਾਈਵ ਲਾਇਸੈਂਸ ਮੰਨਦੇ ਹੋ। ਸਵਾਰੀ ਮੰਨ ਲਓ ਸਾਨੂੰ ਇਹ ਫੋਨ ਤੇ ਆ ਗਿਆ, ਉੱਥੋਂ ਚੌਂਕ ਤੋਂ ਸਵਾਰੀ ਚੱਕਾਂਗੇ ਨਾ ਜੀ, ਪਾਣੀ ਪਾਣੀ ਭਰਿਆ, ਉੱਥੋਂ ਸਵਾਰੀ ਸਾਡੀ ਫੋਨ ਤੇ ਆ ਰਹੀ, ਚੱਕ ਰਹੇ ਆ। ਉਹ ਕਹਿੰਦਾ ਕਿਉਂ ਚੱਕ ਰਹੇ ਹੋ? ਚਾਬੀ ਕੱਢਦੇ ਆ ਜੀ। ਅੱਡੇ ਵਾਲਾ ਕਹਿੰਦਾ ਚਲੋ ਤੁਸੀਂ ਅੱਡੇ ਚੱਲੋ। ਅੱਡੇ ਵਾਲਾ ਕਹਿੰਦਾ ਪਰਚੀ ਲਾਓ ਜੀ। ਪਰਚੀ ਦੱਸੋ ਜੀ, ਮੈਂ ਕਹੇ ਅਸੀਂ ਗਰੀਬ ਬੰਦੇ ਹੈਗੇ ਆ, 400 ਰੁਪਏ ਕਿੱਥੋਂ ਭਰਾਂਗੇ?
ਕਿਹਦੇ ਕਹਿਣ ਤੇ ਤੰਗ ਕਰਦੇ ਆ?
ਕੀ ਪਤਾ ਹੁਣ ਸਾਨੂੰ ਇਹ ਤਾਂ ਪਤਾ ਨਹੀਂ ਵੀ ਕਿਹਦੇ ਕਹਿਣ ਤੇ ਕਰਦੇ, ਵੀ ਉਹਨਾਂ ਦੇ ਕਹਿਣ ਤੇ ਕੋਈ ਤਾਂ
ਕਰ ਕੋਈ ਰਾਮ ਕਹਾਣੀ ਤਾਂ ਵਿੱਚ ਹੋਊਗੀ, ਤਾਂ ਹੀ ਪਰੇਸ਼ਾਨ ਕਰ ਰਹੇ ਨੇ, ਅੱਗੇ ਨਹੀਂ ਬੋਲੇ ਸਾਨੂੰ। ਕੋਈ ਤਾਂ ਹੋਊਗੀ ਰਾਮ ਕਹਾਣੀ ਜੀ।
ਸਤਿ ਸ਼੍ਰੀ ਅਕਾਲ ਜੀ, ਸਫ਼ਰ ਟੈਲੀਵਿਜ਼ਨ ਨਾਲ ਤੁਸੀਂ ਜੁੜੇ ਹੋ, ਮੈਂ ਪਰਮਜੀਤ ਸਿੰਘ। ਜੈਤੋ ਵਿਖੇ ਈ ਰਿਕਸ਼ਾ ਚਾਲਕਾਂ ਦਾ ਇੱਕ ਮਸਲਾ ਖੜਾ ਹੋਇਆ ਹੈ। ਬਾਈ, ਕੀ ਮਸਲਾ, ਕਿਉਂ ਰੌਲਾ ਪਾ ਰਹੇ ਹੋ? ਇਹ ਛੱਡ ਦਿਓ, ਇਹ ਛੱਡ ਦਿਓ।
ਵੀਰ ਜੀ, ਮੇਰੀ ਗੱਲ ਸੁਣੋ।
ਇਹਨੂੰ ਛੱਡੋ।
ਕਿਉਂਕਿ ਇਹ ਜਿਹੜੀਆਂ ਸਾਡੀਆਂ ਗੱਡੀਆਂ ਬਾਹਰ ਖੜੀਆਂ, ਸਾਨੂੰ ਆ ਕੇ ਮੁਲਾਜ਼ਮ ਬਹੁਤ ਤੰਗ ਕਰਦੇ ਆ, ਆ ਕੇ ਸਾਥੋਂ ਲਾਇਸੈਂਸ ਮੰਗਦੇ ਆ। ਇਹਦੀ ਕੋਈ ਨੰਬਰ ਨਹੀਂ, ਪਲੇਟ ਨਹੀਂ। ਹਜੇ ਨਵੇਂ ਆਟੋ ਰਿਕਸ਼ੇ ਕਿਰਾਏ ਤੇ ਚੱਲਦੇ ਆ। ਕਿਸੇ ਵੀਰ ਭਰਾ ਤੋਂ 400 ਰੁਪਿਆ ਇਸ ਟਾਈਮ ਹੁਣ ਨਹੀਂ ਬਣਿਆ ਤੇ ਜਿਹੜੇ ਅੱਡੇ ਦੇ ਵਿੱਚ ਅਸੀਂ ਆਪ ਖੜਦੇ ਆ ਨਾ ਤੇ ਸਾਥੋਂ ਪਰਚੀ ਦਾ 400।
ਬਾਈ, ਤੁਸੀਂ ਨਾ ਇੱਕ ਮਿੰਟ, ਤੁਸੀਂ ਨਾ ਪੂਰੀ ਕਲੀਅਰ ਗੱਲ ਕਰੋ ਇੱਥੇ, ਐ ਥੋੜਾ ਸਹਿਜੇ ਨਾਲ ਗੱਲ ਕਰੋ, ਪੂਰੀ ਗੱਲ ਸਮਝਾਓ ਮਸਲਾ ਕੀ ਆ।
ਸਰ ਜੀ, ਗੱਲ ਇਹ ਹੈਗੀ ਹੈ ਵੀ ਅਸੀਂ ਸਾਈਡ ਤੇ ਖੜੇ ਹੈਗੇ ਆ, ਟ੍ਰੈਫਿਕ ਵਾਲਾ ਕਹਿੰਦਾ ਅੱਡੇ 'ਚ ਲੈ ਕੇ ਜਾਓ ਬਾਈ ਜੀ। ਅੱਡੇ 'ਚ ਜਾਂਦੇ ਹੈਗੇ ਆ, ਮੈਂ ਸੁਬਾਹ ਗਿਆ ਅੱਡੇ ਦੇ ਵਿੱਚ, ਅੱਡੇ ਵਾਲਾ ਕਹਿੰਦਾ ਵੀ ਲਿਆ ਵੀ ਪਰਚੀ ਲੱਗੂਗੀ, ਨਹੀਂ ਤਾਂ ਗੱਡੀ ਬਾਹਰ ਕੱਢ, ਨਹੀਂ ਤਾਂ ਮੈਂ ਤੇਰੀ ਚਾਬੀ ਕੱਢ ਕੇ ਐਸਆਈ ਨੂੰ ਦੇ ਕੇ ਆਉਂਦਾ ਹੈਗਾ। ਦੇਖੋ ਜੀ, ਮੈਂ ਸੁਬਾਹ ਬੋਨੀਆ ਟਾਈਮ ਸੀਗਾ, ਨਾਲ ਦੀ ਨਾਲ ਨਿਕਲ ਕੇ ਇੱਥੇ ਆਈ, ਗੱਡੀ ਲਾਈ, ਮੈਂ ਇੱਥੇ ਲਾਈ, 15-20 ਮਿੰਟ ਹੋ ਗਏ ਮੈਨੂੰ, ਸਵੇਰ 8 ਵਜੇ ਦਾ ਖੜਿਆ ਗਿਆ, ਹੁਣ ਟਾਈਮ ਦੇ ਲੋ ਕਿੰਨਾ ਹੋ ਗਿਆ ਜੀ। ਉਸ ਤੋਂ ਬਾਅਦ ਇਧਰੋਂ ਆਇਆ ਜੀ ਟ੍ਰੈਫਿਕ ਵਾਲਾ, ਉਹ ਕਹਿੰਦਾ ਲਿਆ ਵੀ ਡਰਾਈਵ ਲਾਇਸੈਂਸ। ਮੈਂ ਕਿਹਾ ਜੀ ਮੇਰੀ ਗੱਡੀ ਸਾਈਡ ਤੇ ਖੜੀ ਸਰ, ਗੱਡੀ ਮੇਰੀ ਸਾਈਡ ਤੇ ਖੜੀ ਹੈਗੀ ਹੈ, ਮੈਂ ਡਰਾਈਵਿੰਗ ਲਾਇਸੈਂਸ ਕਾਹਦਾ ਦੇਵਾਂ? ਜਾਂ ਕੋਈ ਚਲਾਨ ਕੱਟਦਾ ਹੈ ਜਾਂ ਚਲਾਨ ਬਣਦਾ ਹੈ, ਚਲਾਨ ਕੱਟੋ। ਮੈਂ ਸਾਈਡ ਤੇ ਖੜਿਆ ਜੀ, ਤੁਸੀਂ ਮੇਰਾ ਕਹਿੰਦਾ ਡਰਾਈਵਿੰਗ ਲਾਇਸੈਂਸ ਮੰਨਦੇ ਹੋਗੇ। ਅੱਡੇ ਵਾਲਾ ਕਹਿੰਦਾ ਚਲੋ ਤੁਸੀਂ ਅੱਡੇ ਚੱਲੋ। ਅੱਡੇ ਵਾਲਾ ਕਹਿੰਦਾ ਪਰਚੀ ਲਾਓ ਜੀ। ਪਰਚੀ ਦੱਸੋ ਜੀ, ਅਸੀਂ ਗਰੀਬ ਬੰਦੇ ਹੈਗੇ, 400 ਰੁਪਏ ਕਿੱਥੋਂ ਭਰਾਂਗੇ? ਧੱਕਾਸ਼ਾਹੀ ਕਰ ਰਹੇ ਜੀ, ਦੱਸੋ ਅਸੀਂ ਕੀ ਕਰ ਸਕਦੇ ਹਾਂ ਜੀ, ਗਰੀਬ ਬੰਦੇ ਆ ਅੱਡੇ ਵਾਲੇ ਕਹਿ ਰਹੇ ਜੀ 400 ਰੁਪਏ ਦਿਓ ਜੀ।
ਕੌਣ ਕਰ ਰਿਹਾ ਧੱਕਾਸ਼ਾਹੀ?
ਟ੍ਰੈਫਿਕ ਵਾਲੇ ਕਹਿੰਦੇ ਆ ਵੀ ਅੱਡੇ 'ਚ ਲੈ ਕੇ ਜਾਓ। ਹੁਣ ਸਾਈਡ ਤੇ ਗੱਡੀ ਲਾ ਰਹੇ ਆ ਜੀ, ਜੇ ਕੋਈ ਫੋਨ ਤੇ ਗੇੜਾ ਲਾ ਰਹੇ ਹੈਗੇ ਆ, ਸਵਾਰੀ ਮੰਨ ਲਓ ਸਾਨੂੰ ਇਹ ਫੋਨ ਤੇ ਆ ਗਿਆ, ਉੱਥੋਂ ਚੌਂਕ ਤੋਂ ਸਵਾਰੀ ਚੱਕਾਂਗੇ ਨਾ ਜੀ, ਪਾਣੀ ਪਾਣੀ ਭਰਿਆ, ਉੱਥੋਂ ਸਵਾਰੀ ਸਾਡੀ ਫੋਨ ਤੇ ਆ ਰਹੀ ਹੈ, ਚੱਕ ਰਹੇ ਆ। ਉਹ ਕਹਿੰਦੇ ਕਿਉਂ ਚੱਕ ਰਹੇ ਹੋ? ਚਾਬੀ ਕੱਢਦੇ ਆ ਜੀ, ਬਾਰ-ਬਾਰ ਤੇ ਚਾਬੀ ਕੱਢ ਰਹੇ ਆ ਜੀ।
ਤੁਹਾਡਾ ਕੋਈ ਸਟੈਂਡ ਨਹੀਂ ਬਣਿਆ ਹੋਇਆ ਵੱਖਰਾ?
ਸਟੈਂਡ ਜੀ ਬਣ ਰਿਹਾ ਹੈ, ਪਰ ਇੱਕ 10 ਗੱਡੀਆਂ ਆਪਣੇ ਪਰਲੇ ਪਾਸੇ ਖੜੀਆਂ ਜੀ। ਉਹ ਕਹਿੰਦੀ ਵੀ ਸਾਡੇ ਕੋਲ ਗੱਡੀਆਂ ਫਾਲਤੂ ਨਹੀਂ ਲੱਗਣੀਆਂ। ਚਲੋ ਅਸੀਂ ਉੱਪਰਲਾ ਵੀ ਛੱਡਤਾ ਜੀ ਅੱਡਾ। ਫਿਰ ਅੱਜ ਤੁਸੀਂ ਆ ਵਿਚਾਰ ਲੈ ਜੀ, ਵਿਚਾਰਲੇ ਵਿੱਚ ਪੰਜ ਸੱਤ ਗੱਡੀਆਂ ਖੜਦੀਆਂ ਹੈਗੀਆਂ, ਉੱਥੇ 400 ਰੁਪਏ ਪਰਚੀ ਲੱਗਦੀ ਹੈ ਜੀ ਪਰਲੇ ਪਾਸੇ ਵੀ, ਅਸੀਂ ਉਹ ਵੀ ਛੱਡਤਾ। ਹੁਣ ਮੈਂ ਸਾਈਡ ਤੇ ਖੜਿਆ ਜੀ, ਉੱਥੇ ਆ ਕੇ ਵੀ ਸਰ ਤੰਗ ਕਰ ਰਹੇ ਹੈਗੇ ਸਵੇਰ ਸਵੇਰ ਆ ਕੇ। ਹੁਣ ਦੱਸੋ ਕਿੱਥੇ ਜਾਈਏ? ਹੁਣ ਵਿਚਾਲੇ ਅਸੀਂ ਟ੍ਰੈਫਿਕ ਜਾਮ ਕਰਾਂਗੇ, ਅੱਗ ਹੀ ਲਾਵਾਂਗੇ ਗੱਡੀ ਨੂੰ ਜੀ, ਬੱਚੇ ਭੁੱਖੇ ਮਰਨਗੇ, ਦੱਸੋ ਕੀ ਕਰੀਏ ਜੀ?
ਨਹੀਂ, ਤੁਸੀਂ ਇਹ ਤੋਂ ਪਹਿਲਾਂ ਇੱਕ ਪੂਰਾ ਟ੍ਰੈਫਿਕ ਰੋਕ ਦਿੱਤਾ ਸੀ, ਸੜਕ ਜਾਮ ਕਰ ਲਈ ਸੀ, ਕੀ ਇਹ ਕਰਨਾ ਸਹੀ ਹੈ?
ਸਰ ਸਹੀ ਸੀਗਾ, ਪਰ ਤੜਕੇ ਦੀ ਬੋਣੀ ਨਹੀਂ ਕੀਤੀ। ਦੱਸੋ ਫਿਰ ਕਿਹੜੇ ਪਾਸੇ ਜਾਵਾਂਗੇ? ਪਹਿਲਾਂ ਤਾਂ ਮੀਂਹ ਨੇ ਖਰਾਬ ਕਰਕੇ ਸਾਨੂੰ ਜੀ, ਕਿੱਡਾ ਬੁਰਾ ਹਾਲ ਹੋ ਗਿਆ, 4 ਦਿਨ ਹੋ ਗਏ ਮੀਂਹ ਪਏ ਨੂੰ ਜੀ, ਸਾਡੇ ਬੱਚੇ ਘਰੇ ਭੁੱਖੇ ਮਰ ਰਹੇ ਆ ਜੀ, ਦੱਸੋ ਕੀ ਕਰੀਏ?
ਕਿਹੜਾ ਪੁਲਿਸ ਮੁਲਾਜ਼ਮ ਆ ਜਿਹੜਾ ਪਰੇਸ਼ਾਨ ਕਰਦਾ?
ਇੱਥੇ ਜੀ ਉਹ ਜਿਹੜਾ ਇੱਥੇ ਹੈਗਾ ਟ੍ਰੈਫਿਕ ਵਾਲਾ ਜੀ, ਅਸੀਂ ਜਾਣਦੇ ਨਹੀਂ ਜੀ। ਮੈਂ ਤਾਂ ਕੀ ਨਾਂ ਹੈ ਦੱਸੋ ਜੀ ਮਾੜਾ ਜਿਹਾ।
ਨਾ ਨਹੀਂ ਪਤਾ ਜੀ ਆਪਾਂ ਨੂੰ, ਨਾ ਨਹੀਂ ਪਤਾ ਜੀ।
ਬਾਜਾ ਖਾਨ ਚੌਕ ਤੇ ਰੁਕ ਜਾ, ਬਾਜਾ ਖਾਨ ਚੌਕ ਤੇ ਰੁਕ ਜਾ ਜੀ। ਉਹ ਮਦਰ ਆਇਆ, ਮਦਰ ਇਹ ਕਰਦੇ ਜਾਈ।
ਦੱਸੋ ਜੀ।
ਉਹ
ਤੇ ਤੁਸੀਂ ਬੱਸ ਸਟੈਂਡ 'ਚ ਜੇ ਲਾਉਣ ਨੂੰ ਆਂਦੇ, ਉੱਥੇ ਪਰਚੀ ਕਟਾ ਕੇ ਉੱਥੇ ਲਾ ਲਿਆ ਕਰੋ।
ਉੱਥੇ ਹੁਣ ਗੱਡੀਆਂ ਪੂਰੀਆਂ ਜੀ, ਉਹ ਕਹਿੰਦੇ ਸਾਡੇ ਕੋਲ ਗੱਡੀਆਂ ਪੂਰੀਆਂ, ਪਰਲੇ ਪਾਸੇ ਪੂਰੀਆਂ ਸਵਾਰੀ ਨਹੀਂ।
ਦਿਹਾੜੀ ਉੱਥੇ ਸਵਾਰੀ ਨਹੀਂ ਆਉਂਦੀ ਬਈ ਜੀ, ਸਵਾਰੀ ਇੱਕ ਆਉਂਦੀ ਹੈ ਘੰਟੇ 'ਚ ਇੱਕ ਸਵਾਰੀ ਆਉਂਦੀ ਹੈ।
ਉਹਨਾਂ ਦਾ ਵੀ ਪੂਰਾ ਆਉਂਦਾ ਜੀ।
10 ਗੱਡੀਆਂ ਖੜੀਆਂ ਤਾਂ ਸ਼ਾਮ ਨੂੰ ਵਾਰੀ ਆਊਗੀ 10ਵੇਂ ਦੀ।
ਇੱਥੇ ਸਾਈਡ ਤੇ ਖੜੇ ਉਹਨਾਂ ਨੂੰ ਕੋਈ ਦੁੱਖ ਆ ਜੀ?
ਉਹ 30 20 ਰੁਪਏ 'ਚ ਉਹ ਕੀ ਕਰੂਗਾ, ਘਰ ਦਾ ਪਾਲਣ ਪੋਸ਼ਣ ਕਰ ਲੂਗਾ ਜੀ? ਇਹ ਦੱਸੋ ਵੀ 20 ਰੁਪਏ 'ਚ ਕਿਹੜਾ ਬੰਦਾ ਅੱਜ ਦੇ ਟਾਈਮ 'ਚ ਵੀ ਜਵਾਕਾਂ ਨੂੰ ਰੋਟੀ ਖਵਾ ਦੂਗਾ?
ਤੁਸੀਂ ਪ੍ਰਸ਼ਾਸਨ ਦੇ ਨਾਲ ਬੈਠ ਕੇ ਗੱਲ ਕਰੋ, ਟ੍ਰੈਫਿਕ ਮੁਲਾਜ਼ਮਾਂ ਨਾਲ ਕਰੋ ਕਿ ਸਾਡੀ ਸਮੱਸਿਆ ਦਾ ਹੱਲ ਕਰੋ। ਰੋਡ ਰੋਕਣਾ ਤਾਂ ਨਹੀਂ ਇਹ ਠੀਕ ਹੈ।
ਟ੍ਰੈਫਿਕ ਨਾਲ ਗੱਲ ਕੀਤੀ ਸੀ ਜੀ।
ਇਹ ਤਾਂ ਅਸੀਂ ਕੀ ਗੱਲ ਮੰਨਦੇ ਹਾਂ ਜੀ, ਪਰ ਮਜਬੂਰੀ ਕਾਰਨ ਇਹ ਰੋਕਿਆ ਗਿਆ।
ਹਾਂ।
ਕੋਈ ਕਿਸੇ ਦਾ ਜੀ ਨਹੀਂ ਕਰਦਾ ਜੀ ਵੀ ਕਿਸੇ ਨੂੰ ਪਰੇਸ਼ਾਨ ਕਰੂਗਾ ਕੋਈ, ਮਜਬੂਰੀ ਕਾਰਨ ਕਰਦਾ ਕੋਈ ਵੀ ਕਰਦਾ ਜੀ।
ਹੂੰ। ਅੱਛਾ, ਤੁਸੀਂ ਕਿਹਾ ਸੀ ਮੁਲਾਜ਼ਮਾਂ ਨੂੰ?
ਹੁਣ ਤੁਸੀਂ ਦੱਸੋ ਵੀ 2-3 ਫੁੱਟ ਗੱਡੀ ਪਰਾਂ ਕਰਕੇ ਲਾਈ ਵੀ ਹੈ, ਰੋਡ ਤਾਂ ਹੈ ਨਾ, ਇੱਥੇ ਤਾਂ ਕੋਈ ਦਿੱਕਤ ਨਹੀਂ ਆਣੀ ਚਾਹੀਦੀ।
ਹੂੰ।
ਹੁਣ ਜੇ ਉੱਥੇ ਸਕਾਰਪੀਓ ਗੱਡੀ ਖੜ ਗਈ ਕਿਸੇ ਦੀ ਆ ਕੇ, ਉਹਨੂੰ ਵੀ ਕਹਿਣਗੇ ਆ ਕੇ ਵੀ ਤੁਸੀਂ ਸਾਈਡ ਤੇ ਕਰੋ।
ਉਹਨੂੰ ਨਹੀਂ ਕਹਿੰਦੇ ਜੀ, ਉਹਨੂੰ ਨਹੀਂ ਕਹਿੰਦੇ ਜੀ, ਉਹਨੂੰ ਨਹੀਂ ਕਹਿੰਦੇ ਜੀ।
ਅੱਛਾ, ਉਹਨੂੰ ਨਹੀਂ ਕਹਿੰਦੇ? ਠੀਕ ਹੈ।
ਅਗਰ ਇਕੱਲਾ ਵਾ, ਕਿੰਨੀਆਂ ਮਰਜ਼ੀ ਸ਼ਹਿਰ ਦੇ ਵਿੱਚ ਗੱਡੀਆਂ ਲਈਆਂ, ਕਿਸੇ ਨੂੰ ਆ ਕੇ ਨਹੀਂ ਕਹਿੰਦਾ ਜੀ ਉਹ ਬੰਦਾ।
ਉਹ ਸਾਹਮਣੇ ਨਿਗਾਹ ਮਾਰੋ, ਸਾਹਮਣੇ ਨਿਗਾਹ ਮਾਰੋ, ਮਾੜੀ ਜੀ ਸਾਹਮਣੇ ਨਿਗਾਹ ਮਾਰੋ, ਗੱਡੀਆਂ ਕਿੰਨੀਆਂ ਖੜੀਆਂ ਜੀ ਰੋਡ ਤੇ ਖੜੀਆਂ, ਸਗੋਂ ਉਹ 1 ਫੁੱਟ ਪਰਾਂ ਵੀ ਨਹੀਂ ਖੜੀ, ਰੋਡ ਤੇ ਖੜੀ ਆ, ਉਹਨੂੰ ਆ ਕੇ ਕਹਿਣਗੇ ਜੀ।
ਇਹ ਜੇ ਅਗਰ ਆਟੋ ਆਟੋ ਕਿਸੇ ਨੂੰ ਆ ਜਾ ਕੇ ਸਾਡਾ ਮੇਨ ਬਾਜ਼ਾਰ ਚੈੱਕ ਕਰ ਲਓ ਜੀ, ਕਿੰਨੀਆਂ ਗੱਡੀਆਂ ਰੋਕੀਆਂ ਖੜੀਆਂ, ਕਿਸੇ ਨੂੰ ਜਾ ਕੇ ਕਹਿੰਦਾ ਨਹੀਂ।
ਸਾਨੂੰ ਜਾ ਕੇ ਤੰਗ ਕਰਦੇ ਜੀ।
ਕਿਉਂ ਮੁਲਾਜ਼ਮ ਤੰਗ ਕਰਦਾ?
ਹਾਂਜੀ, ਇੱਕ ਹੀ ਹੈ ਜੀ ਉਹ ਗੱਲਾਂ।
ਅੱਛਾ।
ਹਾਂਜੀ।
ਤੇ ਤੁਸੀਂ ਹੋਰ ਅਧਿਕਾਰੀਆਂ ਨਾਲ ਗੱਲ ਕਰਕੇ ਸਮਝਾ ਦਿਓ ਵੀ ਭਾਈ ਸਾਡੀ ਸਮੱਸਿਆ ਆਉਂਦੀ ਹੈ ਇਹ।
ਸਾਡੀ ਗਰੀਬ ਦੀ ਕੋਈ ਨਹੀਂ ਸੁਣਦਾ ਜੀ, ਕੀ ਕਰੀਏ ਦੱਸੋ ਜੀ।
ਅੱਛਾ।
ਜੇ ਜਾਣੇ ਆ ਤਾਂ ਕੋਈ ਨਾ ਕੋਈ ਸੁਣਦਾ ਨਹੀਂ ਜੀ, ਕੀ ਕਰੀਏ, ਕਿਹੜੇ ਪਾਸੇ ਜਾਈਏ ਦੱਸੋ।
ਕਿਉਂ ਨਹੀਂ ਸੁਣਦੇ ਗੱਲ?
ਬਸ ਨਹੀਂ ਸੁਣਦੇ, ਗਰੀਬ ਹੈ ਜੀ ਅਸੀਂ। ਹੁਣ ਅੱਜ ਮਾੜਾ ਜਿਹਾ ਹੋਇਆ ਹੈਗਾ ਤੇ ਕੱਲ ਨੂੰ ਫਿਰ ਚੁੱਪ ਹੋ ਜਾਂਗੇ ਜੀ। ਦੱਸੋ ਕੀ ਕਰੀਏ ਅਸੀਂ, ਕੀ ਕਰੀਏ?
ਕਿਉਂ ਗੱਲ ਕਿਉਂ ਨਹੀਂ ਸੁਣਦੇ? ਕੋਈ ਪੈਸਾ ਧੇਲਾ ਮੰਗਦੇ ਆ?
ਉਹ ਫੇ ਉਹੀ ਆਖਿਆ ਨਾ ਜੀ, ਆਪਣਾ ਮੈਂ ਅੱਡੇ ਜਾਂਦੇ ਹੈਗੇ, ਉਹ ਪਰਚੀ ਲਾਉਂਦੇ ਆ ਜੀ। ਹੁਣ ਪਰਚੀ ਦੱਸੋ, ਸਵੇਰ ਦੀ ਬੋਣੀ ਨਹੀਂ ਹੋਈ ਜੀ, ਪਰਚੀ ਕਿਹੜੇ ਪਾਸੇ?
ਪਰਚੀ ਕਿੰਨੀ ਆ?
ਪਰਚੀ ਮਹੀਨਾ 400 ਰੁਪਏ ਕਹਿੰਦੇ ਆ ਜੀ।
ਮਹੀਨੇ ਦਾ 400।
ਹਾਂਜੀ, ਰਿਕਸ਼ੇ ਦਿਹਾੜੀ ਕਿੰਨੀ ਬਣਦੀ ਹੈ ਜੀ?
ਕਿੰਨੀ ਬਣ ਜਾਂਦੀ ਆ?
ਆ ਦੇਖੋ ਤੁਹਾਡੇ ਸਾਹਮਣੇ, ਇੱਕ ਨਾ ਮੈਂ ਦਿਹਾੜੀ ਕਿੰਨਾ ਮੈਂ ਹੁਣ ਤੱਕ ਬੋਣੀ ਨਹੀਂ ਕੀਤੀ ਜੀ।
ਅੱਛਾ।
400 ਰੁਪਏ ਦਿਹਾੜੀ।
300 ਰੁਪਏ ਬਣਦਾ, 300 ਤੇ ਦੱਸੋ ਜੀ ਕੀ ਲੈ ਕੇ ਜਾਈਏ ਖਾਣ ਨੂੰ? ਗਰੀਬ ਬੰਦੇ ਦੀ ਪਰਚੀ ਕਾਦੀ ਬਣੂਗੀ ਦੱਸੋ ਜੀ? ਈ ਰਿਕਸ਼ੇ ਦੀ ਪਰਚੀ ਕਾਦੀ ਹੈ ਜੀ ਦੱਸੋ ਜੀ?
ਠੀਕ ਹੈ। ਅੱਛਾ, ਇਹਦਾ ਤੁਸੀਂ ਇੱਕ ਟੈਕਸੀ ਸਟੈਂਡ ਜਿਵੇਂ ਅਲੱਗ ਬਣਿਆ ਹੁੰਦਾ, ਇਹਦਾ ਸਟੈਂਡ ਬਣਿਆ ਤੇ ਉੱਥੇ ਲਾ ਕੇ ਇਹਦਾ ਮਸਲਾ ਹੱਲ ਨਹੀਂ ਹੁੰਦਾ?
ਟੈਕਸੀ ਸਟੈਂਡ ਬਣਿਆ ਹੈ ਜੀ, ਪਰ ਚੱਕਰ ਇਹ ਵੀ ਉੱਥੇ ਪਰਚੀ ਲਾ ਰਿਹਾ ਜੀ, ਉਹ ਹੁਣ 10 ਬੰਦੇ ਕਹਿੰਦੇ ਵੀ ਕਿ ਮੈਂ ਇੱਥੇ ਗੱਡੀ ਨਾ ਲਾਓ ਜੀ।
ਉਹ ਕੌਣ ਕਹਿੰਦਾ ਤੁਹਾਨੂੰ?
ਉਹ ਜਿਹੜੇ ਸਾਈਡ ਤੇ ਖੜੇ ਆ ਜੀ ਆਪਣੇ ਰਿਕਸ਼ੇ ਵਾਲੇ ਸਾਡੇ ਬੰਦੇ ਭਾਈਚਾਰੇ।
ਤੁਹਾਡੇ ਆਪਦੇ ਬੰਦੇ ਹੀ ਨਹੀਂ ਲੱਗਣ ਦਿੰਦੇ?
ਹਾਂ, ਉਹ ਕਹਿੰਦੇ ਵੀ ਹਾਂ।
ਬਣਦੀ ਹੈ ਜੀ। ਸਿੱਧੀ ਗੱਲ ਦੱਸ ਜੀ, ਉਹਨਾਂ ਨੂੰ 10 ਰਿਕਸ਼ਾ ਵਾਲਿਆਂ ਨੂੰ ਵਧੀਆ ਦਿਹਾੜੀ ਬਣਦੀ ਹੈ, ਉਧਰਲੇ ਪਾਸੇ ਗਾਹਕ ਪੈਂਦਾ, ਇੱਧਰਲੇ ਪਾਸੇ ਕੋਈ ਗਾਹਕ ਨਹੀਂ ਪੈਂਦਾ। ਜੇ ਇੱਧਰਲੇ ਪਾਸੇ ਲਾ ਦੇਣਗੇ, ਭੁੱਖੇ ਮਰਨਗੇ, ਫਿਰ ਹੋਰ ਕੀ ਕਰਨਗੇ?
ਪਰਲੇ ਧੱਕਾ ਸਹੀ ਕਰੀ ਜਾਂਦੇ, ਪਰਲੇ ਧੱਕਾ ਸਹੀ ਕਰੀ ਜਾਂਦੇ ਆ, ਪਰਲੇ ਜਿਹੜੇ 10 ਜਣੇ ਲਾ ਰਹੇ ਆ, ਉਹੀ ਧੱਕਾ ਸਹੀ ਕਰੀ ਜਾਂਦੇ ਆ।
ਸਾਰਿਆਂ ਨੂੰ ਇੱਕੋ ਸਾਈਡ ਕਰਾਉਣ।
ਦੇਣ ਜਾਂ ਸਾਰੇ ਬਾਹਰ ਕੱਢ ਦੇਣ।
ਜਿਹੜੀਆਂ 20 ਹੈ 30 ਹੈ ਗੱਡੀਆਂ ਇੱਕ ਪਾਸੇ ਹੋਣ, ਭਾਵੇਂ ਸਾਰਿਆਂ ਨੂੰ ਇੱਕ ਪਾਸੇ ਕਰਾ ਦਿਓ, ਭਾਵੇਂ 30ਵੇਂ ਦੀ ਭਾਵੇਂ ਰਾਤ ਨੂੰ ਭਰੀ ਜਾਵੇ, ਕੋਈ ਚੱਕਰ ਨਹੀਂ।
ਠੀਕ ਹੈ।
ਉਹ ਤਾਂ ਫਿਰ
ਸਾਡੀ ਪ੍ਰਸ਼ਾਸਨ ਨੂੰ ਆਹੀ ਬੇਨਤੀ ਹੈ ਵੀ ਸਾਰੇ ਇਕੱਠੇ ਕਰ ਦੇਣ ਜਾਂ ਸਾਰੇ ਬਾਹਰ ਕੱਢ ਦੇਣ।
ਅੱਛਾ।
ਬਸ।
ਅੱਛਾ, ਨਹੀਂ ਹੁਣ ਤੁਸੀਂ ਮੰਗ ਕੀ ਕਰਦੇ ਹੋ?
ਮੰਗ ਵੀ ਸਾਨੂੰ ਪਰੇਸ਼ਾਨ ਨਹੀਂ ਕੀਤਾ ਜਾਵੇ, ਸਾਡੇ ਬਾਲ ਬੱਚੇ ਆ, ਗਰੀਬ ਬੰਦੇ ਆ ਅਸੀਂ, ਠੀਕ ਹੈ ਨਹੀਂ? ਸਾਡੇ ਹੱਥ ਜੋੜ ਕੇ ਬੇਨਤੀ ਹੈ, ਆਪਾਂ ਚ ਬੰਦੇ ਆ, ਠੀਕ ਹੈ ਨਾ?
ਅਪਾਹਿਜ ਇਹ ਵੀ
ਹਾਂ, ਸਾਨੂੰ ਤਿੰਨ ਪੰਜ ਨਾਲ ਗੁੰਡਾਗਰਦੀ ਨਾ ਕੀਤੀ ਜਾਵੇ ਬਸ।
ਇਹ ਵੀ ਅਪਾਹਿਜ ਬੰਦਾ।
ਗੁੰਡਾਗਰਦੀ ਤੁਹਾਡੇ ਨਾਲ ਪ੍ਰਸ਼ਾਸਨ ਕਰ ਰਿਹਾ ਜਾਂ ਲੋਕ ਕਰ ਰਹੇ ਆ?
ਪ੍ਰਸ਼ਾਸਨ ਨਹੀਂ, ਲੋਕ ਹੀ ਕਰ ਰਹੇ ਆ, ਜਿਹੜੇ 10 ਜਣੇ ਉਧਰ ਖੜਦੇ ਆ।
ਤੁਹਾਡੇ ਆਪਦੇ ਹੀ ਆ?
ਹਾਂ, ਆਪਦੀ ਹੀ ਹੈ ਜੀ ਉਹ।
ਉਧਰ ਆਟੋ ਵਾਲੇ ਖੜਦੇ ਆ, ਦੋ ਵਾਰੀ ਚਾਬੀ ਤਾਂ ਉਹਨਾਂ ਨੇ ਮੇਰੀ ਕੱਢ ਲਈ ਸੀਗੀ।
ਅੱਛਾ।
ਤੇ ਮੈਂ ਤਾਂ ਫਿਰ ਉਹ ਥਾਣੇ ਜਾਂਦਾ ਸੀ ਤੇ ਮੁੜ ਕੇ ਉਹ ਜਿਹੜੀਆਂ ਸਵਾਰੀਆਂ ਕਹਿੰਦੇ ਬਾਈ ਤੂੰ ਆ ਜਾ ਕੋਈ ਨਹੀਂ, ਫਿਰ ਮੈਂ ਮੁੜ ਕੇ ਆਇਆ ਤੇ ਮੇਰੀ ਗੱਡੀ ਉਹ ਉੱਥੇ ਵਿਚਾਲੇ ਖੜੀ ਸੀ ਤਾਂ ਚਾਬੀ ਕੱਢ ਲਈ ਸੀ।
ਤੁਹਾਡੇ ਨਾਲ ਦੇ ਤੁਹਾਡੀ ਚਾਬੀ ਕਿਉਂ ਕੱਢਣਗੇ? ਕਿਉਂਕਿ
ਉਹ ਕਹਿੰਦੇ
ਇਹ ਨਾਲ ਦੇ ਨਹੀਂ ਕੱਢਦੇ, ਜਿਹੜੇ ਉਧਰਲੇ ਆਟੋ ਵਾਲੇ ਉਹ ਕਹਿੰਦੇ ਵੀ ਅਸੀਂ ਇੱਥੇ ਸਵਾਰੀ ਨਹੀਂ ਚੱਕਣ ਦੇਣੀ।
ਅੱਛਾ।
ਉਹ ਚੌਂਕ 'ਚ ਸਵਾਰੀ ਨਹੀਂ ਚੱਕਣ ਦਿੰਦੇ ਸਾਨੂੰ। ਉਹ ਕਹਿੰਦੇ ਸਾਰਾ ਕੁਝ ਸਾਡਾ ਹੀ, ਅਸੀਂ ਖਰੀਦਿਆ ਵਿਆ।
ਕੀ ਕੀ ਖਰੀਦਿਆ ਹੋਇਆ ਉਹਨਾਂ ਨੇ?
ਕੀ ਪਤਾ ਉਹ ਰਸਤਾ ਖਰੀਦਿਆ ਕਿ ਅੱਡਾ ਖਰੀਦਿਆ। ਉਹ ਕਹਿੰਦੇ ਸਵਾਰੀ ਅਸੀਂ ਚੱਕਣੀ, ਤੁਸੀਂ ਸਵਾਰੀ ਨਹੀਂ ਚੱਕਣੀ।
ਅੱਛਾ।
ਹਾਂ, ਸਾਨੂੰ ਸਵਾਰੀ ਨਹੀਂ ਚੱਕਣ ਦਿੰਦੇ ਉਹ। ਅਸੀਂ ਤਾਂ ਕਿਤੇ ਗੇੜਾ ਕੱਢ ਕੇ ਆ ਜਾਈਏ ਤੇ ਤਾਂ ਵੀ ਨਹੀਂ ਸਾਨੂੰ ਸਵਾਰੀ ਚੱਕਣ ਦਿੰਦੇ। ਜੇ ਚੱਕ ਵੀ ਲਈ ਤਾਂ ਫਿਰ ਸਾਡੇ ਨਾਲ ਲੜਦੇ ਆ, ਚਾਬੀ ਕੱਢ।
ਕਦੋਂ ਤੋਂ ਤੁਸੀਂ ਇਹ ਕੰਮ ਕਰ ਰਹੇ ਹੋ ਬਾਈ?
ਮੈਨੂੰ ਤਾਂ ਵੀ ਜੀ 1.5 ਸਾਲ ਹੋ ਗਿਆ ਇਹ ਕੰਮ ਕਰਦੇ ਨੂੰ।
ਅੱਛਾ।
ਹਾਂ, 1.5 ਸਾਲ ਹੋ ਗਏ।
1.5 ਸਾਲ ਚ ਪਹਿਲਾਂ ਵੀ ਸਮੱਸਿਆ ਆਈ ਹੋਊਗੀ, ਅੱਜ ਤਾਂ ਨਹੀਂ ਆਈ ਹੋਣੀ?
ਪਹਿਲਾਂ ਵੀ ਆਈ ਹੈ ਸਮੱਸਿਆ, ਇਹ ਤਾਂ ਪਹਿਲਾਂ ਹੀ ਆਈ ਸੀ ਤੇ ਅੱਜ ਵੀ ਆਈ ਆ।
ਤੁਸੀਂ ਉਦੋਂ ਨਹੀਂ ਸੁਲਝਾਇਆ ਮਸਲਾ, ਪ੍ਰਸ਼ਾਸਨ ਨਾਲ ਗੱਲਬਾਤ ਕੀਤੀ, ਟ੍ਰੈਫਿਕ ਮੁਲਾਜ਼ਮਾਂ ਨਾਲ ਵੀ ਭਾਈ ਸਾਨੂੰ ਆਹ ਸਮੱਸਿਆ ਆਉਂਦੀ ਆ?
ਉਦੋਂ ਮੁਲਾਜ਼ਮ ਨਹੀਂ ਸੀ ਨਾ ਤੰਗ ਕਰਦੇ ਸਾਨੂੰ।
ਅੱਛਾ, ਹੁਣ ਤੰਗ ਕਰਦੇ?
ਉਦੋਂ ਮੁਲਾਜ਼ਮ ਹਾਂ, ਹੁਣ ਮੁਲਾਜ਼ਮ ਵੀ ਨਾਲ ਰਲ ਗਏ।
ਮੁਲਾਜ਼ਮ ਕਿਹਦੇ ਕਹਿਣ ਤੇ ਤੰਗ ਕਰਦੇ ਆ?
ਕੀ ਪਤਾ ਹੁਣ ਸਾਨੂੰ ਇਹ ਤਾਂ ਪਤਾ ਨਹੀਂ ਵੀ ਕਿਹਦੇ ਕਹਿਣ ਤੇ ਕਰਦੇ, ਵੀ ਉਹਨਾਂ ਦੇ ਕਹਿਣ ਤੇ ਕੋਈ ਤਾਂ ਗੱਲ।
ਕੋਈ ਰਾਮ ਕਹਾਣੀ ਤਾਂ ਵਿੱਚ ਹੋਊਗੀ ਤਾਂ ਹੀ ਪਰੇਸ਼ਾਨ ਕਰ ਰਹੇ ਨੇ, ਅੱਗੇ ਨਹੀਂ ਬੋਲੇ ਸਾਨੂੰ।
ਕੋਈ ਤਾਂ ਹੋਊਗੀ ਰਾਮ ਕਹਾਣੀ ਜੀ।
ਅੱਛਾ, ਤੁਸੀਂ ਹੁਣ ਇੱਥੇ ਲਾ ਲੈਂਦੇ ਹੋ, ਆ ਇੱਧਰ ਦਿਖਾ ਦੀ ਬਾਈ, ਆ ਈ ਰਿਕਸ਼ਾ ਲੱਗੇ ਹੋਏ ਆ ਸੜਕ ਤੋਂ ਇਹਦੇ ਸਾਈਡ ਤੇ, ਇੱਥੇ ਲਾਉਂਦੇ ਹੁੰਦੇ ਆ?
ਇੰਨੇ ਨਹੀਂ ਲੱਗਦੇ ਇੱਥੇ, ਵੱਧ ਤੋਂ ਵੱਧ ਦੋ ਰਸ਼ਕੇ ਖੜਦੇ ਹੀ ਜਾਂ ਤਿੰਨ ਖੜਦੇ ਆ ਬਸ, ਇੰਨੇ ਨਹੀਂ ਖੜਦੇ।
ਅੱਛਾ, ਤਿੰਨ ਉਹ ਲੱਗੇ ਪਏ ਆ ਤੇ ਚਾਰ ਪੰਜ
ਇਹ ਤਾਂ ਸਾਰੇ ਤਾਂ ਇਕੱਠ ਹੋ ਗਏ ਨਾ, ਤਾਂ ਕਰਕੇ ਸਾਰੇ ਖੜ ਗਏ ਵੀ ਸਾਰਿਆਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਤੁਸੀਂ ਇਕੱਠ ਕਰੋ ਵੀ ਚੱਲਦੇ ਆ ਐਸਡੀਐਮ ਦਫ਼ਤਰ ਚੱਲਦੇ ਆ, ਆਪਾਂ ਕੋਈ ਦਿੰਨੇ ਆ ਉਹਨਾਂ ਨੂੰ ਲਿਖਤੀ ਰੂਪ 'ਚ ਵੀ ਸਾਨੂੰ ਕਾਹਤੋਂ ਪਰੇਸ਼ਾਨ ਕੀਤਾ ਜਾ ਰਿਹਾ ਜੀ।
ਬਿਲਕੁਲ। ਜਿੰਨਾ ਚਿਰ ਤੁਸੀਂ ਪ੍ਰਸ਼ਾਸਨ ਨਾਲ ਗੱਲ ਨਾ ਕਰੋਗੇ, ਓਨਾ ਟਾਈਮ ਤਾਂ ਮਸਲਾ ਵੀ ਹੱਲ ਨਹੀਂ ਹੋਣਾ।
ਹਾਂਜੀ ਹਾਂਜੀ,
ਏਦਾਂ ਸੜਕ ਰੋਕ ਕੇ ਲੋਕ ਵੀ ਪਰੇਸ਼ਾਨ ਹੁੰਦੇ ਆ।
ਸਾਡੀ ਸਕੀਮ ਇਹੀ ਹੈ ਜੀ, ਅਸੀਂ ਇੱਕ ਵਾਰੀ ਦਰਖਾਸਤ ਦੇ ਦਿੰਨੇ ਆ ਐਸਡੀਐਮ ਦਫ਼ਤਰ 'ਚ, ਅਧਿਕਾਰੀ ਨਾਲ ਗੱਲ ਕਰਦੇ ਆ, ਜੇ ਕੋਈ ਉਹਨਾਂ ਉਹ ਮਸਲਾ ਸਾਡਾ ਹੱਲ ਕੋਈ ਨਾ ਕੋਈ ਕਰਕੇ ਦੇਣਗੇ ਜੀ।
ਜੀ, ਠੀਕ ਹੈ ਬਾਈ।
ਓਕੇ ਸਰ.
ਸੋ ਗੱਲਬਾਤ ਕੀਤੀ ਈ ਰਿਕਸ਼ਾ ਚਾਲਕਾਂ ਦੇ ਨਾਲ, ਜਿਨ੍ਹਾਂ ਦਾ ਇਹ ਸਮੱਸਿਆ ਸੀ ਕਿ ਭਾਈ ਸਾਡੇ ਇੱਧਰ ਦੇ ਪਾਸੇ ਦਿਖਾ ਦੀ ਆ ਰਿਕਸ਼ੇ ਲੱਗੇ ਹੋਏ ਆ, ਇਹ ਰਿਕਸ਼ੇ ਲੱਗਣ ਨਹੀਂ ਦਿੱਤੇ ਜਾ ਰਹੇ, ਕਿਤੇ ਸਾਨੂੰ ਪੁਲਿਸ ਮੁਲਾਜ਼ਮ ਤੰਗ ਕਰਦੇ ਆ ਤੇ ਜਿੱਥੇ ਈ ਰਿਕਸ਼ੇ ਲੱਗਦੇ ਆ ਉੱਥੇ ਸਾਨੂੰ ਪਹਿਲਾਂ ਲਾਉਣ ਵਾਲੇ ਉਹ ਈ ਰਿਕਸ਼ਾ ਚਾਲਕ ਉਹ ਤੰਗ ਕਰਦੇ ਆ। ਹੁਣ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਦੇ ਆ, ਜਾਣਦੇ ਉਹਨਾਂ ਦਾ ਪੱਖ ਭਾਈ ਇਹਨਾਂ ਦਾ ਮਸਲਾ ਹੱਲ ਕੀਤਾ ਜਾਵੇ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਇੱਧਰ ਬਾਈ ਆ ਵੀ ਹੈਂਡੀਕੈਪਟ ਹੈ, ਇੱਕ ਹੋਰ ਬਾਈ ਸੀ ਇਹ ਵੀ ਹੈਂਡੀਕੈਪਟ ਹੈ। ਇਹ ਹੈਂਡੀਕੈਪਟ ਵੀਰ ਆਪਦੇ ਘਰ ਦਾ ਤੋਰੀ ਫੁਲਕਾ ਚਲਾਉਣ ਵਾਸਤੇ ਇਹ ਕੰਮ ਕਰਦੇ ਆ ਤੇ ਜੇ ਭਾਈ ਹੁਣ ਕੰਮ ਵੀ ਨਹੀਂ ਕਰਨ ਦਿੱਤਾ ਜਾਊਗਾ ਤਾਂ ਬਹੁਤ ਮਾੜੀ ਗੱਲ ਆ। ਸੋ ਅਸੀਂ ਬੇਨਤੀ ਕਰਾਂਗੇ ਕਿ ਇਹਨਾਂ ਦੀ ਇਹ ਸਮੱਸਿਆ ਦਾ ਹੱਲ ਕੀਤਾ ਜਾਵੇ। ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਜੁੜਨਾ। ਜੁੜੇ ਰਹੋ ਸਫ਼ਰ ਟੈਲੀਵਿਜ਼ਨ ਨਾਲ। ਧੰਨਵਾਦ। ਹੈਲੋ ਬਲਰਾਜ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਹੈਲੋ, ਹਾਂਜੀ ਜੀ ਸਰ। ਸਤਿ ਸ਼੍ਰੀ ਅਕਾਲ ਜੀ।
ਪਰਮਜੀਤ ਸਿੰਘ ਗੱਲ ਕਰ ਰਿਹਾ ਜੀ ਸਫ਼ਰ ਟੈਲੀਵਿਜ਼ਨ ਤੋਂ।
ਹਾਂਜੀ ਬਾਈ ਜੀ।
ਇੱਕ ਨਾ ਈ ਰਿਕਸ਼ਾ ਚਾਲਕਾਂ ਦਾ ਤੁਹਾਡੇ ਨਾਲ ਕੋਈ ਸਵੇਰੇ ਕੋਈ ਰੌਲਾ ਪਿਆ ਜੀ।
ਮੇਰੇ ਨਾਲ ਕੋਈ ਨਹੀਂ ਰੌਲਾ ਪਿਆ ਜੀ।
ਅੱਛਾ ਜੀ, ਉਹ ਤੁਹਾਡਾ ਇੱਥੇ ਮੁਲਾਜ਼ਮ ਸੀ ਕੋਈ, ਕਹਿੰਦਾ ਵੀ ਉਹ ਕਹਿੰਦੇ ਸਾਨੂੰ ਪਰੇਸ਼ਾਨ ਕਰਦਾ ਜੀ, ਇੱਥੇ ਸਾਡੇ ਈ ਰਿਕਸ਼ਾ ਖੜਨ ਨਹੀਂ ਦੇ ਰਿਹਾ ਜੀ।
ਵੇਖੋ ਬਾਈ ਜੀ, ਪਹਿਲਾਂ ਮੇਰੀ ਗੱਲ ਪੱਤਰਕਾਰ ਸਾਹਿਬ ਮੇਰੀ ਗੱਲ ਸੁਣੋ, ਇਹਨਾਂ ਦੀ ਹੋਈ ਆ ਕੰਪਲੇਂਟ ਜੀ।
ਅੱਛਾ ਜੀ।
ਇਹ ਆਪਦਾ ਪੱਖ ਤਾਂ ਕਰ ਦੱਸਦੇ ਤੇ ਅਗਲੇ ਦਾ ਨਹੀਂ ਦੱਸਦੇ ਨਾ ਜੀ।
ਜੀ, ਤਾਂ ਹੀ ਪੱਖ ਲੈਣ ਲਈ ਸਰ ਤੁਹਾਨੂੰ ਫੋਨ ਲਾਇਆ ਜੀ।
ਤੇ ਜਦੋਂ ਕੋਈ ਨਹੀਂ, ਤੁਹਾਡਾ ਧੰਨਵਾਦ ਜੀ।
ਜੀ ਜੀ
ਗੱਲ ਪਤਾ ਜੀ, ਜਿਹੜਾ ਮੋੜ ਤੇ ਆਪਾਂ ਉਧਰ ਪਹਿਲੇ ਪਾਸੇ ਤੋਂ ਆਉਣੇ ਆ, ਬਾਹਰ ਸੜਕ ਤੇ ਖੜਦੇ ਸਾਰੇ ਜੀ।
ਜੀ, ਆ ਪਾਰਕ ਵਾਲੀ ਤੇ।
ਪਾਰਕਿੰਗ ਵਾਲੀ ਨਹੀਂ, ਪਾਰਕ ਖੜੀ ਨੇ ਆਪਾਂ ਨੂੰ ਕੀ ਜੀ, ਜੇ ਸੜਕ ਨਹੀਂ ਪਹਿਲੇ ਪਾਸੇ ਆਪਾਂ ਆਉਣੇ ਆ ਜੇਲ੍ਹਾਂ ਵਾਲੇ ਪਾਸਿਓਂ, ਜਿੱਥੇ ਟਰਾਂਸਫਾਰਮ ਜਿਹਾ ਲੱਗਿਆ ਵਾ, ਉੱਥੇ ਇੱਕ ਤਾਂ ਮੋੜ ਪੈਂਦਾ ਜੀ।
ਜੀ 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 ਜੀ। ਹਾਂਜੀ,
ਪਾਰਕ ਦੇ ਮਗਰਲੇ ਪਾਸੇ ਮੋੜ ਨਹੀਂ ਪੈਂਦਾ ਜੀ।
ਬਿਲਕੁਲ ਜੀ।
ਕੱਲ 6-7 ਜਾਣੇ ਖੜੇ ਸੀ ਲਾਈਨ ਲਾਈ ਉੱਥੇ। ਮੈਂ ਕਿਹਾ ਯਾਰ ਇੱਥੇ ਨਾ ਲਾਇਆ ਕਰੋ, ਵਾਰੀ ਨਾਲ ਇੱਕ ਇੱਕ ਲਾ ਲਿਆ ਕਰੋ ਬਾਈ, ਸਟੇਸ਼ਨ ਕੋਲੋਂ ਆਪਦੀ ਸਵਾਰੀ ਚੱਕੋ ਤੇ ਗਾਂਹ ਤੁਰ ਜਾ ਕਰੋ, ਰੋਡ ਤੇ ਨਾ ਰੁਕਿਆ ਕਰੋ।
ਜੀ ਜੀ ਜੀ।
ਆਹ ਗੱਲ ਹੋਈ ਆ।
ਓਕੇ ਓਕੇ। ਅੱਜ ਵੀ ਕੋਈ ਹੱਥਾਪਾਈ ਹੋਈ ਆ ਕੋਈ ਤੁਹਾਡੀ ਇਹਨਾਂ ਨਾਲ, ਕੋਈ ਹੋਇਆ ਸੀ ਕੋਈ ਇਹੋ ਜਿਹਾ ਮਸਲਾ ਜੀ?
ਹੋਰ ਨਾ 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 ਨਾ, ਬਿਲਕੁਲ 1% ਵੀ ਨਹੀਂ।
ਉਹ ਤਾਂ ਬਾਜ਼ਾਰ ਵਾਲੇ ਦੱਸ ਰਹੇ ਸੀ, ਕਹਿੰਦੇ ਇਹਨਾਂ ਨੇ ਰੋਡ ਰੂਡ ਜਾਮ ਕੀਤਾ ਸੀ ਤੇ ਤੁਸੀਂ ਇਹਨਾਂ ਨੂੰ ਉਹ ਮੰਗਦੇ ਸੀਗੇ ਭਾਈ ਲਾਇਸੈਂਸ ਦਿਓ, ਇਦਾਂ ਦਾ ਕੁਛ।
ਨਾ ਨਾ ਨਾ, ਬਿਲਕੁਲ ਨਹੀਂ, 1% ਵੀ ਗੱਲ ਹੋਈ ਮੇਰੇ ਨਾਲ। ਕੱਲ ਇਹ ਦੋ ਲਾਇਸੈਂਸ ਇਹਨਾਂ ਨੇ ਲੈ ਕੇ ਆਂਦੇ ਸੀਗੇ, ਇਹਨਾਂ ਨੂੰ ਸਮਝਾਇਆ ਤੇ ਵਾਰਨਿੰਗ ਦਿੱਤੀ ਆ।
ਠੀਕ ਹੈ, ਠੀਕ ਹੈ ਜੀ। ਜੀ।
ਕਹਿੰਦੇ ਬਾਈ ਜੀ ਅਸੀਂ ਨਹੀਂ ਲਾਉਂਦੇ ਇੱਥੇ।
ਇਹ ਕੰਪਲੇਨ ਕਿਹਨਾਂ ਵੱਲੋਂ ਕੀਤੀ ਹੋਈ ਹੈ ਇਹਨਾਂ ਤੇ ਜੀ?
ਹੈ ਜੀ?
ਕੰਪਲੇਨ ਸਰ ਕਿਹਨਾਂ ਵੱਲੋਂ ਕੀਤੀ ਗਈ ਆ?
ਆ ਪਬਲਿਕ ਵੱਲੋਂ ਹੀ।
ਪਬਲਿਕ ਵੱਲੋਂ, ਅੱਛਾ। ਇੱਕ ਇਹਨਾਂ ਦਾ ਹੋਰ ਵੀ ਹੈ, ਕਹਿੰਦੇ ਵੀ ਜਿੱਥੇ ਈ ਰਿਕਸ਼ਾ ਪਰਲੇ ਪਾਸੇ ਲੱਗਦੇ ਆ ਬੱਸ ਸਟੈਂਡ ਵਾਲੇ ਪਾਸੇ, ਉੱਥੇ ਸਾਨੂੰ ਖੜਨ ਨਹੀਂ ਦਿੱਤਾ ਜਾ ਰਿਹਾ।
ਅੱਛਾ ਜੀ।
ਉੱਥੇ ਕਹਿੰਦੇ 4-5 ਈ ਰਿਕਸ਼ਾ ਚਾਲਕ ਆ ਜਿਹੜੇ ਸਾਡੇ ਨਾਲ ਮਿਸਬਿਹੇਵ ਕਰਦੇ ਆ। ਕੋਈ ਬੈਠ ਕੇ ਸਰ ਇਹਨਾਂ ਦਾ ਮਸਲਾ ਸੁਲਝਾ ਕੇ ਇਹਨਾਂ ਨੂੰ ਇੱਕ ਜਗ੍ਹਾ ਦਿੱਤੀ ਜਾਵੇ ਜੀ, ਜਿਹਦੇ ਨਾਲ ਪਬਲਿਕ ਵੀ ਨਾ ਪਰੇਸ਼ਾਨ ਹੋਵੇ, ਟ੍ਰੈਫਿਕ ਤੇ ਆਪਾਂ ਕੰਟਰੋਲ ਕਰ ਸਕੀਏ।
ਬਾਈ ਜੀ, ਇਹ ਨਾ ਆਪਣੇ ਸਾਰੇ ਜ਼ਿਲ੍ਹੇ, ਆਪਣੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਹੀ ਸਾਰਾ ਇਹ ਮਤਲਬ ਕਿ ਪ੍ਰੋਬਲਮ ਆ ਰਹੀ ਹੈ ਰਸ਼ਕਿਆਂ ਦੀ, ਕਿਉਂਕਿ ਜਿੱਥੇ ਇਹ ਵੱਜੀ ਗਾ ਉੱਥੇ ਰੋਕ ਲੈਂਦੇ ਆ।
ਜੀ ਜੀ ਜੀ।
ਟ੍ਰੈਫਿਕ ਦੀ ਸਮੱਸਿਆ ਤਾਂ ਵੀਰ ਜੀ ਆਉਂਦੀ ਹੁੰਦੀ ਹੈ, ਗੱਲ ਤੁਹਾਨੂੰ ਵੀ, ਤੁਸੀਂ ਸਿਆਣੇ ਆ।
ਜੀ ਜੀ ਜੀ।
ਜੇ ਹੁਣ ਕਿਵੇਂ ਕੋਈ ਇੱਥੇ ਆਪਦਾ ਸਟੇਸ਼ਨ ਤੇ ਖੜਨਾ, ਆਪਦੇ ਬੱਸ ਸਟੈਂਡ 'ਚ ਖੜਨ, ਹੋਰ ਕਿਤੇ ਮਰਜ਼ੀ ਖੜਨ, ਸਾਈਡ ਤੇ ਰੁਕਣ ਇਹ।
ਕੋਈ ਦਿੱਤਾ ਗਿਆ ਕੋਈ ਇਹਨਾਂ ਨੂੰ ਸਟੇਸ਼ਨ 'ਚ ਖੜਨ ਵਾਸਤੇ ਜੀ?
ਸਟੇਸ਼ਨ ਮੇਰੇ ਹਿਸਾਬ ਨਾਲ ਬੱਸ ਸਟੈਂਡ ਦੇ ਕੋਲ ਇਹਨਾਂ ਕੋਲ ਹੈਗੀ ਜਗ੍ਹਾ ਜੀ।
ਓਕੇ, ਬੱਸ ਸਟੈਂਡ ਦੇ ਅੰਦਰ ਹੀ ਲੱਗਦੀ ਹੈ ਜੀ।
ਹਾਂ, ਬਾਕੀ ਇਹਨਾਂ ਨੂੰ ਪਤਾ ਹੋਣਾ, ਆਪਾਂ ਨੂੰ ਇਹਦੇ ਬਾਰੇ ਨਹੀਂ ਕੋਈ ਪੱਕੀ ਜਾਣਕਾਰੀ ਵੀ ਇਹਨੂੰ ਅਸੀਂ ਆਪਾਂ ਮੈਂ ਇਹਨੂੰ ਮੁਹੱਈਆ ਕਰਾਇਆ ਕੋਈ ਜਗ੍ਹਾ।
ਜੀ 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 ਜੀ।
ਹਾਂ, ਜਿੰਨਾ ਕੁ ਪਤਾ ਲੱਗਾ ਵੀ ਬੱਸ ਸਟੈਂਡ 'ਚ ਹੀ ਰੁਕਦੇ ਆ ਇਹ।
ਜੀ।
ਬਾਕੀ ਆਪਾਂ ਨੂੰ ਕੀ, ਕਿੱਥੇ ਮਰਜ਼ੀ ਲਾਉਣ, ਸਾਈਡ ਤੇ ਲਾਉਣ ਜੀ, ਇਹ ਸੜਕ ਤੇ ਨਾ ਲਾਉਣ ਬਸ।
ਬਿਲਕੁਲ ਜੀ ਬਿਲਕੁਲ, ਠੀਕ ਹੈ ਸਰ।
ਮੈਂ ਟ੍ਰੈਫਿਕ ਇੰਚਾਰਜ ਹੀ ਬੋਲਦਾ ਜੀ ਬਾਈ ਜੀ।
ਤੁਸੀਂ ਇਹਨਾਂ ਨੂੰ ਮਤਲਬ ਇਹਦੇ ਤੋਂ ਹੀ ਰੋਕਿਆ ਵੀ ਸੜਕ ਤੇ ਲਾਉਣ ਤੋਂ ਹੀ ਰੋਕਿਆ ਵੀ ਆ?
ਹਾਂ, ਸੜਕ ਤੇ ਨਹੀਂ ਲਾਉਣਾ, ਸਾਡੇ ਵੱਲੋਂ ਕਿੱਥੇ ਮਰਜ਼ੀ ਲਾਉਣ ਇਹ।
ਠੀਕ ਹੈ ਸਰ, ਇਹ ਮੈਂ ਤੁਹਾਡੀ ਆਡੀਓ ਇਹਨਾਂ ਦੀ ਖਬਰ ਦੇ ਨਾਲ ਚਲਾਵਾਂਗਾ ਜੀ।
ਹਾਂਜੀ।
ਤੇ ਬਸ ਤੁਹਾਡਾ ਤਾਂ ਹੀ ਪੱਖ ਲਿਆ ਸੀਗਾ, ਇਹਨਾਂ ਨੇ ਇਲਜ਼ਾਮ ਲਾਏ ਸੀ ਕਿ ਸਾਨੂੰ ਪੁਲਿਸ ਵਾਲੇ ਤੰਗ ਪਰੇਸ਼ਾਨ ਕਰਦੇ ਆ।
ਉਹ ਚਲੋ ਜੀ, ਇਹ ਤਾਂ ਫਿਰ ਇਹਨਾਂ ਨੇ ਲਾਉਣਾ ਹੀ, ਆਪਾਂ ਤੁਹਾਨੂੰ ਦੱਸਤਾ, ਆਪਦਾ ਪੱਖ ਦੱਸਤਾ ਜੀ।
ਠੀਕ ਹੈ ਸਰ, ਧੰਨਵਾਦ ਜੀ।
ਹਾਂਜੀ ਹਾਂਜੀ।